ਤੁਸੀਂ ਪੁੱਛਿਆ ਪੀ ਸੀ ਓ ਐਸ ਤੇ ਪੀ ਸੀ ਓ ਡੀ ਦੇ ਵਾਸਤੇ ਕੀ ਕਰੀਏ, ਤੇ ਆਪਾਂ ਤੁਹਾਨੂੰ ਦੱਸਦੇ ਹਾਂ ਜੀ। Reel number 1, self love breathing practice, ਤਾਂ ਕਿ ਸਟ੍ਰੈਸ ਆਵੇ ਨੀਚੇ। Number 2, reel number 3, castor oil ਦਾ ਰੈਪ ਲਾਉਣਾ ਸ਼ੁਰੂ ਕਰੋ। ਨੰਬਰ 3, ਜੀ, ਉਹ ਰੀਲ ਨੰਬਰ 3 ਸੀ ਪਰ ਪਾਰਟ ਨੰਬਰ 2 ਸੀ। ਸੋ ਨੰਬਰ 3 ਹੈਗਾ ਆ, ਰਸੋਈ ਦੇ ਵਿੱਚ ਜਿੰਨੀਆਂ ਚੀਜ਼ਾਂ ਪਈਆਂ ਹੋਈਆਂ ਗਰਮ ਚੀਜ਼ਾਂ, ਸੌਂਫ, ਜਵੈਣ, ਸੁੰਢ, ਦਾਲਚੀਨੀ, ਮੁਲੱਠੀ, ਜਵੱਤਰੀ, ਜਾਇਫਲ, ਹੋਰ ਕੀ ਕੀ ਹੈ, ਸੁੱਕਾ ਧਨੀਆ, ਜੀਰਾ, ਇਹ ਸਾਰਾ ਕੁਛ ਉਹ 'ਚ ਪਾ ਕੇ ਜਿਹੜੀ ਆਪਣੀ ਹੁੰਦੀ ਹੈ ਪਤੀਲੀ, ਉਹ 'ਚ ਨਾਲ ਪਾ ਕੇ ਪਾਣੀ, ਉਹਨੂੰ ਕਾੜੋ। ਉਹਦਾ ਕਾੜਾ ਬਣ ਗਿਆ, ਉਹ ਇੰਨਾ ਤਾਂ ਕੱਪ, ਇੱਕ ਕੱਪ ਪੀ ਲਿਓ, ਬਾਕੀ ਦਾ ਬੋਟਲ 'ਚ ਪਾ ਕੇ ਰੱਖਿਓ, ਉਹਨੂੰ ਰੋਜ਼ ਪੀ ਲਿਆ ਕਰੋ ਤਾਂ ਕਿ ਅੰਦਰੋਂ ਸਫਾਈ ਹੋਵੇ। ਤੇ ਉਹਦੇ ਨਾਲ ਨਾਲ ਪਿਆਰਿਓ ਬਣਾਓ ਪਿੰਨੀਆਂ, ਅੱਗੋਂ ਮੌਸਮ ਆਇਆ ਹੋਇਆ, ਪਿੰਨੀਆਂ ਜਾਂ ਲੱਡੂ ਬਣਾ ਲਓ। ਕਾਹਦੇ ਬਣਾਉਣੇ ਹੈਗੇ ਆ? Pumpkin seed, sesame seed, flax seed ਤੇ ਸਨਫਲਾਵਰ ਸੀਡ। ਉਹ ਸਾਰੇ ਕੁੱਟ ਲਿਓ, ਕੁੱਟ ਲਿਓ ਸਾਰੇ ਦੇ ਸਾਰੇ। ਅਲਸੀ ਜਿਹੜੀ ਹੈਗੀ ਹੈ, ਫਲੈਕਸ ਸੀਡ ਅਲਸੀ ਹੁੰਦੀ ਹੈ ਨਾ, ਉਹਨਾਂ ਨੂੰ ਜ਼ਰੂਰ ਭੁੰਨ ਲਿਓ ਕਿਉਂਕਿ ਅਦਰਵਾਈਜ਼ ਉਹ ਦੰਦਾਂ 'ਚ ਲੱਗੂਗੀ। ਠੀਕ ਜੀ। ਵਿੱਚ ਇਹਨਾਂ ਨੂੰ ਜਿੱਦਾਂ ਬੇਸ ਹੋਰ ਰੱਖਣ ਦੇ ਵਾਸਤੇ ਮੂੰਗੀ ਥੋੜ੍ਹੀ ਜਿਹੀ ਹਲਕੀ ਭੁੰਨ ਕੇ ਉਹ ਕਰ ਲਿਓ ਤੇ ਨਾਲ ਵਿੱਚ ਪਾ ਲਿਓ ਓਲਿਵ ਆਇਲ ਤੇ ਦੇਖਿਓ, ਓਲਿਵ ਆਇਲ ਗਰਮ ਨਹੀਂ ਕਰਨਾ, ਉਹ ਠੰਡਾ ਹੀ ਰੱਖਣਾ ਹੈਗਾ। ਦੇਖਿਓ ਕਿੰਨੇ ਵਧੀਆ ਬਣਨੇ ਆ। ਹਾਂ, ਜੇ ਨਾਲ ਵਿੱਚ ਹੋਰ ਸਵਾਦ ਐਡ ਕਰਨਾ ਹੈ, ਸੌਗੀ ਪਾ ਲਿਓ, ਸੌਗੀ ਪਾ ਲਿਓ, ਥੋੜ੍ਹੀਆਂ ਖਜੂਰਾਂ ਪਾ ਲਿਓ, ਛੁਹਾਰੇ ਬਰੀਕ ਕੱਟ ਕੇ ਪਾ ਲਿਓ ਪਿਆਰਿਓ, ਨਾਰੀਅਲ ਪਾ ਲਿਓ, ਜਿੰਨਾ ਮਰਜ਼ੀ ਹੋਰ ਕੁਝ ਐਡ ਕਰ ਲਿਓ, ਪਰ ਦੇਖਿਓ ਇਹਦੇ ਨਾਲ ਥੋੜ੍ਹਾ ਸਾਰਾ ਕੁਝ ਠੀਕ ਹੋ ਜਾਣਾ ਹੈਗਾ। ਪਰ ਯੈਸ, ਸਟ੍ਰੈਸ ਲੈਵਲ ਜ਼ਰੂਰ ਨੀਚੇ ਲੈ ਕੇ ਆਓ, ਬ੍ਰੈਕਫਾਸਟ ਜ਼ਰੂਰ ਕਰਿਆ ਕਰੋ। ਓਕੇ ਜੀ। ਔਰ ਇਹੀ ਚੀਜ਼ ਜਿਨ੍ਹਾਂ ਦੇ ਉੱਦਾਂ ਵੀ ਰੈਗੂਲਰ ਕਿਤੇ ਕਿਤੇ ਪੀਰੀਅਡ ਮਿਸ ਹੁੰਦੇ ਹੈਗੇ, ਉਹ ਵੀ ਇਹੀ ਕੰਮ ਕਰ ਸਕਦੇ ਹੈਗੇ ਆ। ਠੀਕ ਹੈ। ਸੋ ਪਿਆਰਿਓ ਬੀਬੀਓ, ਬੱਚਿਓ, ਭੈਣੋ, ਕਾਕੀਓ, ਆਪਣੇ ਆਪ ਦਾ ਧਿਆਨ ਰੱਖੋ, ਐਵੇਂ ਦਵਾਈਆਂ 'ਚ ਨਾ ਪੈ ਜਾਓ, ਹੈ ਨਾ। ਆਪਣੇ ਕੋਲ ਕਿੰਨਾ ਕੁਝ ਹੁੰਦਾ ਹੈ, ਆਪਾਂ ਉਹਦੇ ਨਾਲ ਆਪਣੀ ਸਿਹਤ ਠੀਕ ਕਰ ਸਕਦੇ ਹੈਗੇ ਆ। ਕਿਰਪਾ ਕਰਕੇ ਸਿਹਤ ਠੀਕ ਰੱਖੋ। ਓਕੇ। ਤੁਸੀਂ ਬੇਹੱਦ ਪ੍ਰੈਸ਼ੀਅਸ ਹੋ, ਬੇਸ਼ਕੀਮਤੀ ਹੋ ਤੇ ਤੁਹਾਡੀ ਸਭ ਦੀ ਇਸ ਦੁਨੀਆ ਨੂੰ, ਇਸ ਧਰਤੀ ਨੂੰ ਉਹਦੀ ਜ਼ਰੂਰਤ ਹੈਗੀ ਹੈ। ਸੋ ਪਿਆਰਿਓ, ਆਪਣਾ ਧਿਆਨ ਰੱਖੋ। Okay, love you all.